ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦਾ ਘਰ ਬੜਾ ਹੀ ਬਖਸ਼ਿਸ਼ ਵਾਲਾ ਘਰ ਹੈ, ਬੜਾ ਹੀ ਰਹਿਮਤ ਵਾਲਾ ਘਰ ਹੈ। ਉਸ ਕੋਲ ਕਈ ਰਸਤੇ ਹਨ ਸਾਡੇ ਔਗਣ ਨੂੰ ਨਾਸ਼ ਕਰਨ ਦੇ। ਦਾਸ ਕਈ ਵਾਰੀ ਜਦੋਂ ਇਤਿਹਾਸ ਪੜ੍ਹਦਾ ਹੈ ਤਾਂ ਐਸੀਆਂ ਐਸੀਆਂ ਨਿਰਾਲੀਆਂ ਬੀਤੀਆਂ ਗੱਲਾਂ ਪੜ੍ਹਨ ਨੂੰ ਮਿਲਦੀਆਂ ਹਨ ਕਿ ਸੋਚਣ ਤੋਂ ਵੀ ਪਰੇ ਹੁੰਦੀਆਂ ਹਨ। ਦਾਸ ਸੰਤ ਵਿਸਾਖਾ ਸਿੰਘ ਜੀ ਦਾ ਇਤਿਹਾਸ ਪੜ੍ਹ ਰਿਹਾ ਸੀ, ਬੜੀ ਹੈਰਾਨੀ ਹੋਈ, ਜਿਸ ਨੂੰ ਆਪ ਜੀ ਨਾਲ ਸਾਂਝਾ ਕਰ ਰਿਹਾ ਹਾਂ। ਇੱਕ ਵਾਰੀ ਕਿਸੇ ਗੁਰਸਿੱਖ ਪ੍ਰੇਮੀ ਨੇ ਸੰਤ ਵਿਸਾਖਾ ਸਿੰਘ ਜੀ ਨੂੰ ਬੇਨਤੀ ਕੀਤੀ ਕਿ ਸਾਡੇ ਘਰ ਪ੍ਰਸ਼ਾਦਾ ਛਕੋ। ਮਹਾਂਪੁਰਸ਼ ਕਹਿਣ ਲੱਗੇ ਕਿ ਪਹਿਲੇ 200 ਪਾਠ ਜਪਜੀ ਸਾਹਿਬ ਦੇ ਕਰ, ਫੇਰ ਆਵਾਂਗੇ, ਕਿਉਂਕਿ ਸੱਚੇ ਸੰਤ ਮਹਾਂਪੁਰਸ਼ਾਂ ਦੀ ਇਹੀ ਭੇਟਾ ਹੁੰਦੀ ਹੈ, ਉਹਨਾਂ ਦੀ ਇਹੀ ਭਾਵਨਾ ਹੁੰਦੀ ਹੈ ਕਿ ਕੋਈ ਕਿਸੇ ਤਰੀਕੇ ਬਾਣੀ ਨਾਲ ਜੁੜ ਜਾਵੇ। ਉਹਨਾਂ ਨੂੰ ਹੋਰ ਕੋਈ ਦੁਨਿਆਵੀ ਲਾਲਚ ਨਹੀਂ ਹੁੰਦਾ। ਉਹ ਵੀ ਕੋਈ ਪ੍ਰੇਮੀ ਸੀ, ਅੰਦਰੋਂ ਖਿੱਚ ਸੀ ਕਿ ਮਹਾਂਪੁਰਸ਼ ਮੇਰੇ ਘਰ ਕਿਸੇ ਤਰੀਕੇ ਪ੍ਰਸ਼ਾਦਾ ਛਕਣ। ਥੋੜ੍ਹੇ ਦਿਨਾਂ ਬਾਅਦ 250 ਪਾਠ ਕਰਕੇ ਫਿਰ ਮਹਾਂਪੁਰਸ਼ਾਂ ਦੇ ਚਰਨਾਂ ਵਿੱਚ ਜਾ ਕੇ ਬੇਨਤੀ ਕੀਤੀ ਕਿ ਮਹਾਂਪੁਰਸ਼ੋ, ਮੇਰੇ ਘਰ ਪ੍ਰਸ਼ਾਦਾ ਛਕੋ। ਮਹਾਂਪੁਰਸ਼ਾਂ ਨੇ ਮਨਜ਼ੂਰੀ ਦੇ ਦਿੱਤੀ। ਜਿਸ ਦਿਨ ਮਹਾਂਪੁਰਸ਼ ਉਸ ਪ੍ਰੇਮੀ ਦੇ ਘਰ ਗਏ ਪ੍ਰਸ਼ਾਦਾ ਛਕਣ, ਚਾਰ ਪੰਜ ਸਰੀਰ ਹੋਰ ਵੀ ਉਹਨਾਂ ਦੇ ਨਾਲ ਸਨ। ਬੜੇ ਪ੍ਰੇਮ ਨਾਲ ਉਸ ਨੇ ਸਾਰਿਆਂ ਨੂੰ ਪ੍ਰਸ਼ਾਦਾ ਛਕਾਇਆ। ਪ੍ਰਸ਼ਾਦਾ ਛਕਾਉਣ ਤੋਂ ਬਾਅਦ ਨਿਮਰਤਾ ਸਹਿਤ ਬੇਨਤੀ ਕੀਤੀ, ਮਹਾਂਪੁਰਸ਼ੋ, ਤੁਹਾਡੇ ਕੋਲੋਂ ਇੱਕ ਭੀਖ ਮੰਗਣੀ ਹੈ। ਮਹਾਂਪੁਰਸ਼ਾਂ ਨੇ ਸੋਚਿਆ ਮਾਇਆ ਮੰਗੇਗਾ ਜਾਂ ਔਲਾਦ ਮੰਗੇਗਾ ਜਾਂ ਕੋਈ ਹੋਰ ਸਰੀਰਕ ਕਸ਼ਟ ਹੋਵੇਗਾ, ਉਸ ਦੀ ਬੇਨਤੀ ਕਰੇਗਾ। ਪਰ ਉਸ ਦੀ ਬੇਨਤੀ ਸੁਣ ਕੇ ਹੈਰਾਨ ਹੋ ਗਏ ਜਦੋਂ ਉਸ ਨੇ ਕਿਹਾ, ਮਹਾਂਪੁਰਸ਼ੋ, ਮੇਰੀ ਅਰਦਾਸ ਕਰ ਦਿਓ ਕਿ ਮੇਰਾ ਸੁਭਾਅ ਸਹਿਜ ਵਾਲਾ ਹੋ ਜਾਵੇ, ਸ਼ਾਂਤਮਈ ਹੋ ਜਾਵੇ, ਕਿਉਂਕਿ ਮੈਨੂੰ ਕ੍ਰੋਧ ਬਹੁਤ ਆਉਂਦਾ ਹੈ। ਜਦੋਂ ਮੈਨੂੰ ਗੁੱਸਾ ਆਉਂਦਾ ਹੈ ਤਾਂ ਪਤਾ ਹੀ ਨਹੀਂ ਲੱਗਦਾ ਤੇ ਆਪੇ ਤੋਂ ਬਾਹਰ ਹੋ ਜਾਂਦਾ ਹਾਂ। 10-15 ਮਿੰਟ ਬਾਅਦ ਮਹਿਸੂਸ ਹੁੰਦਾ ਹੈ ਕਿ ਮੈਂ ਬਹੁਤ ਗਲਤ ਕੀਤਾ ਹੈ, ਪਰ ਜਦੋਂ ਮੈਨੂੰ ਕ੍ਰੋਧ ਆਉਂਦਾ ਹੈ ਤਾਂ ਪਤਾ ਹੀ ਨਹੀਂ ਚੱਲਦਾ। ਕਈ ਵਾਰੀ ਸਾਨੂੰ ਪਤਾ ਹੁੰਦਾ ਹੈ ਆਪਣੇ ਔਗਣ ਦਾ, ਪਰ ਉਸ ਨੂੰ ਦੂਰ ਕਰਨਾ ਸਾਡੇ ਵੱਸ ਵਿੱਚ ਨਹੀਂ ਹੁੰਦਾ। ਉਹ ਵੀ ਭਾਗਾਂ ਵਾਲੇ ਹਨ ਜਿਹੜੇ ਆਪਣੇ ਔਗਣਾਂ ਦੀ ਵਿਚਾਰ ਕਰਦੇ ਹਨ। ਜਦੋਂ ਉਸ ਗੁਰਸਿੱਖ ਨੇ ਮਹਾਂਪੁਰਸ਼ਾਂ ਅੱਗੇ ਆਪਣੇ ਔਗਣ ਨੂੰ ਦੂਰ ਕਰਨ ਦੀ ਬੇਨਤੀ ਕੀਤੀ ਤਾਂ ਮਹਾਂਪੁਰਸ਼ਾਂ ਨੇ ਅੰਤਰ ਧਿਆਨ ਹੋ ਕੇ ਵੇਖਿਆ ਕਿ ਇਸ ਨੇ ਪਿਛਲੇ ਜਨਮ ਵਿੱਚ ਕਰਮ ਐਸੇ ਕੀਤੇ ਹਨ ਕਿ ਇਸ ਦੇ ਕਰਮਾਂ ਵਿੱਚ ਲਿਖਿਆ ਹੈ ਕ੍ਰੋਧ ਕਰਨਾ। ਸੋਚੀਂ ਪੈ ਗਏ ਕਿ ਕੀ ਕਰੀਏ, ਹੈ ਵੀ ਪ੍ਰੇਮੀ, 250 ਪਾਠ ਜਪਜੀ ਸਾਹਿਬ ਦੇ ਵੀ ਕੀਤੇ ਹਨ, ਪ੍ਰਸ਼ਾਦਾ ਵੀ ਛਕਾਇਆ ਹੈ ਪ੍ਰੇਮ ਨਾਲ। ਜੇ ਕੁਝ ਯੁਕਤੀ ਨਾ ਦੇ ਕੇ ਗਏ, ਇਸ ਦੀ ਭਾਵਨਾ ਪੂਰੀ ਨਾ ਕੀਤੀ ਤਾਂ ਕੀ ਮਜ਼ਾ ਆਇਆ? ਉਹਨਾਂ ਦੇ ਹਿਰਦੇ ਵਿੱਚੋਂ ਅਰਦਾਸ ਨਿਕਲੀ, ਸਤਿਗੁਰੂ ਕਿਰਪਾ ਕਰੋ, ਇਸ ਦੇ ਸੁਭਾਅ ਵਿੱਚ ਸਹਿਜ ਆ ਜਾਵੇ। ਅੱਗੋਂ ਇਸ਼ਾਰਾ ਹੋਇਆ ਕਿ ਇਸ ਦੇ ਕਰਮਾਂ ਵਿੱਚ ਲਿਖਿਆ ਹੈ ਕ੍ਰੋਧੀ ਹੋਣਾ। ਮਹਾਂਪੁਰਸ਼ ਇੰਨੇ ਦਿਆਲੂ ਕਿ ਦੁਬਾਰਾ ਅਰਦਾਸ ਕੀਤੀ ਕਿ ਸਤਿਗੁਰੂ ਕੋਈ ਬਿਧ ਬਣਾਓ, ਔਗਣ ਕਿਵੇਂ ਵੀ ਚਲਾ ਜਾਵੇ। ਅਰਦਾਸ ਤੋਂ ਬਾਅਦ ਜੋ ਪ੍ਰੇਰਨਾ ਹੋਈ ਨੇਮ ਦੀ, ਉਹ ਇਹ ਦਿੱਤੀ। ਮਹਾਂਪੁਰਸ਼ ਕਹਿਣ ਲੱਗੇ, ਸੰਤੋਖਸਰ ਸਾਹਿਬ ਤੋਂ ਅੰਮ੍ਰਿਤ ਲਿਆਉਣਾ ਹੈ, ਕੌਲੀ 'ਚ ਪਾ ਕੇ ਇੱਕ ਪਾਠ ਸੁਖਮਨੀ ਸਾਹਿਬ ਦਾ ਕਰਕੇ ਅੰਮ੍ਰਿਤ ਪੀਣਾ ਹੈ। ਹਰ ਸੱਤਵੇਂ ਦਿਨ ਅਰਦਾਸ ਕਰਨੀ ਹੈ। 13 ਹਫ਼ਤੇ ਦੋ ਵਾਰੀ ਹਾਜ਼ਰੀ ਲਾਉਣੀ ਹੈ। ਐਸਾ ਸੰਤੋਖਸਰ ਦਾ ਵਰ ਸੰਤੋਖ ਦਾ, ਐਸੀ ਸੁਖਮਨੀ ਸਾਹਿਬ ਦੀ ਬਖਸ਼ਿਸ਼ ਵਰਤੀ। ਸਾਖੀ 'ਚ ਲਿਖਿਆ ਹੈ, ਇਹਨਾਂ ਕੋਲ ਇੱਕ ਪਲਾਟ ਸੀ। ਇਹਨਾਂ ਦੇ ਗੁਆਂਢੀ ਨੇ ਆਪਣੇ ਪਲਾਟ ਦੀ ਕੰਧ 3-4 ਇੰਚ ਇਹਨਾਂ ਦੇ ਪਲਾਟ ਵਿੱਚ ਰੱਖ ਦਿੱਤੀ। ਪਰਿਵਾਰ ਕਹਿੰਦਾ ਕੁਝ ਕਰੋ, ਪਰ ਉਹ ਕ੍ਰੋਧੀ ਤੇ ਇਤਨੀ ਕਿਰਪਾ ਹੋ ਚੁੱਕੀ ਸੀ ਤੇ ਕਹਿੰਦਾ ਸੀ ਜਗ੍ਹਾ ਨਾਲ ਜਾਣੀਆਂ ਹਨ, ਕੋਈ ਨਹੀਂ, 4 ਇੰਚ ਇੱਧਰ ਕੀ ਤੇ ਉੱਧਰ ਕੀ। ਸੁਖਮਨੀ ਸਾਹਿਬ ਦੀ ਬਾਣੀ ਨੇ ਕ੍ਰੋਧ ਦੇ ਔਗਣ ਨੂੰ ਖਤਮ ਕਰ ਦਿੱਤਾ ਸੀ। ਮਹਾਂਪੁਰਸ਼ ਬਾਬਾ ਨੰਦ ਸਿੰਘ ਜੀ ਤਾਂ ਗੁਰੂ ਨਾਨਕ ਦੇ ਪਿਆਰ ਵਿੱਚ ਇੱਥੋਂ ਤੱਕ ਬਚਨ ਕਰਦੇ ਸਨ ਕਿ ਜ਼ਿੰਦਗੀ ਵਿੱਚ ਵਿਚਰਦਿਆਂ ਕਿਸੇ ਸਮੇਂ ਇਹੋ ਜਿਹਾ ਸਮਾਂ ਬਣ ਜਾਵੇ, ਤੇਰੇ ਅੰਦਰ ਕਿਸੇ ਕਿਸਮ ਦੀ ਵਾਸ਼ਨਾ ਦੀ ਅੱਗ ਹਾਵੀ ਹੋ ਜਾਵੇ ਜਾਂ ਕੋਈ ਅੰਦਰ ਵਿਕਾਰ ਹਾਵੀ ਹੋ ਜਾਵੇ, ਕੋਈ ਸਰੀਰ ਐਸੀ ਗੱਲ ਕਹਿ ਦੇਵੇ ਬਰਦਾਸ਼ਤ ਨਾ ਹੋਵੇ, ਗੁੱਸਾ ਚੜ੍ਹ ਜਾਵੇ, ਕ੍ਰੋਧ ਹਾਵੀ ਹੋ ਜਾਵੇ, ਤਾਂ ਗੁਰੂ ਨਾਨਕ, ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ ਢਹਿ ਕੇ ਇਹ ਪੜ੍ਹਿਆ ਕਰੋ, ਗੁਰੂ ਨਾਨਕ ਦਾਤਾ ਬਖਸ਼ ਲੈ, ਬਾਬਾ ਨਾਨਕ ਬਖਸ਼ ਲੈ। ਬੜੀ ਡੂੰਘਾਈ ਦੀ ਗੱਲ ਜੇ, ਪੱਲੇ ਬੰਨ੍ਹਿਓ। ਜਦੋਂ ਵੀ ਅੰਦਰ ਹਨੇਰੀ ਚੱਲ ਪਵੇ, ਵਾਸ਼ਨਾਵਾਂ ਦੀ, ਵਿਕਾਰਾਂ ਦੀ, ਕਾਬੂ ਤੋਂ ਬਾਹਰ ਹੋ ਜਾਵੇ, ਢਹਿ ਪਵੋ ਸਤਿਗੁਰ ਦੇ ਚਰਨਾਂ ਵਿੱਚ। ਫੇਰ ਦੇਖੋ ਕੁਝ ਸਮੇਂ ਵਿੱਚ ਹੀ ਕਿਵੇਂ ਵਰਤਦਾ ਹੈ, ਕਿਵੇਂ ਬਹੁੜਦਾ ਹੈ, ਕਿਵੇਂ ਅੰਦਰ ਸ਼ਾਂਤੀ ਬਖਸ਼ਿਸ਼ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।